ਭਾਰਤ ਕੀ ਸੀ, ਬਣਾਇਆ ਕਿਹੋ ਜਿਹਾ ਜਾਣਾ ਚਾਹੀਦਾ ਸੀ, ਬਣਾਇਆ ਕਿਹੋ ਜਿਹਾ ਜਾ ਰਿਹਾ, ਉਹਦੇ ਖਾਤਰ ਕਿਹੜੀਆਂ ਨੀਤੀਆਂ ਪਾਲਿਸੀਆਂ ਆ ਰਹੀਆਂ ਨੇ। ਇੱਕ ਦੇਸ਼ ਇੱਕ ਇਲੈਕਸ਼ਨ, ਇੱਕ ਦੇਸ਼ ਇੱਕ ਰਾਸ਼ਨ ਕਾਰਡ, ਇੱਕ ਦੇਸ਼ ਇੱਕ ਬੋਲੀ, ਇੱਕ ਦੇਸ਼ ਇੱਕ ਸਿੱਖਿਆ ਨੀਤੀ। ਭਗਵੰਤ ਮਾਨ ਵੀ ਕਹਿੰਦਾ ਇੱਕ ਹੋਣੀ ਚਾਹੀਦੀ ਹੈ ਸਿੱਖਿਆ ਨੀਤੀ। ਮੈਂ ਅਮਰੀਕਾ 'ਚ ਜਾ ਕੇ ਬੜਾ ਅਧਿਐਨ ਕੀਤਾ, ਐਵੇਂ ਮਾਰੀ ਜਾਂਦਾ ਟੱਲੇ। ਭਾਰਤ ਦੀ ਸਿੱਖਿਆ ਨੀਤੀ ਕਿਵੇਂ ਹੋ ਜੂ, ਮੈਨੂੰ ਇਹ ਦੱਸ। ਬੋਲੀ ਅੱਡ, ਸੱਭਿਆਚਾਰ ਅੱਡ, ਇਤਿਹਾਸ ਅੱਡ। ਹਾਂ, ਕੁਝ ਗੱਲਾਂ ਸਾਂਝੀ ਨੇ, ਜਿਵੇਂ ਦੁਨੀਆ ਦਾ ਨੂੰ ਵੀ ਅਸੀਂ ਪੜ੍ਹਦੇ ਹਾਂ, ਭਾਰਤ ਨੂੰ ਵੀ ਅਸੀਂ ਪੜ੍ਹ ਲਾਂਗੇ। ਸਾਡਾ ਇੱਕ ਮੁਲਕ ਆ, ਉਹਦੇ ਕੁਝ ਕਾਨੂੰਨ ਨੇ, ਨਿਯਮ ਨੇ, ਉਹ ਚਲੋ ਹੈਗੀਆਂ ਨੇ। ਮਤਲਬ ਨੈਸ਼ਨੈਲਿਟੀ ਜਦੋਂ ਆਪਾਂ ਬਾਹਰ ਖਾਤਰ ਲੈਂਦੇ ਆ, ਵੈਸੇ ਉਹ ਅੰਮ੍ਰਿਤਪਾਲ ਨੇ ਜਿਹੜੀ ਗੱਲ ਕਹੀ ਸੀ ਆਪਦੇ ਆਪ ਚੋਂ ਗਲਤ ਨਹੀਂ ਸੀ ਵੀ ਇਹ ਇੱਕ ਟਰੈਵਲ ਡਾਕੂਮੈਂਟ ਆ, ਪਾਸਪੋਰਟ ਆ।
ਜਿਹੜਾ ਪਾਸਪੋਰਟ। ਅੱਛਾ,
ਮਤਲਬ ਸਹੀ ਗੱਲ ਇਹੀ ਆ। ਪੰਜਾਬ, ਪੰਜਾਬੀ ਕੌਮ, ਬੰਗਾਲੀ ਕੌਮ, ਮਲਿਆਲਮ ਕੌਮ, ਇਸ ਤੁਸੀਂ ਸਾਰਾ ਦੇਖੋ ਜੀ ਉਹੀ ਨੇ।
ਸਹੀ ਗੱਲ ਹੈ ਇਹ।
ਪਰ ਇਹਨਾਂ ਨੇ ਉਦੋਂ ਜਦੋਂ ਧਰਮਾਂ ਦੇ ਆਧਾਰ ਤੇ ਮੁਲਕ ਵੰਡਿਆ, ਉਦੋਂ ਪੰਜਾਬ ਠੋਕਿਆ ਬੁਰੀ ਤਰ੍ਹਾਂ, ਮਤਲਬ ਜਿਹਦੇ ਵਿੱਚੋਂ ਸਿੱਖ ਕੌਮ ਲਿਆਂਦੀ।
ਜੀ।
ਉਧਰ ਬੰਗਾਲ ਦੇ ਵਿੱਚ ਵੀ ਇਹੀ ਇਸ ਤਰ੍ਹਾਂ ਹੋਇਆ, ਉੱਥੇ ਘੱਟ ਹੋਇਆ ਸਾਰੇ ਕਾਸੇ 'ਚ।
ਜੀ।
ਉਹ ਵੰਡ ਸੀ ਜਿਹੜੀ ਆਪਣੇ ਵਾਲੇ ਉਹਦੇ ਜਵਾਬ 'ਚ ਵੀ ਸਾਡੀ ਵੀ ਸਿੱਖ ਕੌਮ ਬਣਦੀ ਹੈ, ਖਾਲਸਾ ਪੰਥ ਜਾਂ ਹੋਰ ਸਰਕਾਰੇ ਖਾਲਸਾ ਇਹੋ ਜਿਹਾ ਕੁਝ ਚੱਲਦਾ ਸੀ।
ਜੀ।
ਇਹ ਉਲਝਣ ਤਾਣੀ ਜਿਹੜੀ ਧਰਮਾਂ ਦੇ ਆਧਾਰ ਤੇ ਕੌਮਾਂ ਦੀ ਆ, ਇਹ ਕਿਹਾ ਜਾ ਵਿਸ਼ੀਅਸ ਸਰਕਲ ਆ, ਜ਼ਹਿਰੀਲਾ ਚੱਕਰ ਆ।
ਹਾਂਜੀ। ਹੂੰ।
ਜਦੋਂ ਤੱਕ ਤੁਸੀਂ ਇਹ ਚੋਂ ਨਹੀਂ ਨਿਕਲਦੇ, ਉਦੋਂ ਤੱਕ ਤੁਸੀਂ ਫੈਡਰਲਿਜ਼ਮ, ਮੁਲਕ ਦੀ ਸਿਆਸਤ ਨੂੰ ਸਹੀ ਨਹੀਂ ਸਮਝ ਸਕਦੇ, ਨੀਤੀਆਂ ਨੂੰ ਸਹੀ ਨਹੀਂ ਸਮਝ ਸਕਦੇ।